ਗਰਮ ਬਰਰ ਦਰਮਿਆਨੀ ਰਾਤ ਨੂੰ ਬੱਸ ਸਟੈਂਡ ਦੀ ਬੈਕ ਸਾਈਡ ਤੇ ਰੈਡੀਮੇਡ ਦੁਕਾਨ ਦੇ ਵਿੱਚ ਕੁਝ ਅਨਪਛਾਤੇ ਚੋਰਾਂ ਨੇ ਚੋਰੀ ਕੀਤੀ ਸੀ ਜਿਨ੍ਹਾਂ ਨੂੰ ਸੀਸੀਟੀਵੀ ਫੋਟੋ ਕੈਮਰੇ ਦੇ ਆਧਾਰ ਤੇ ਜਿਨ੍ਹਾਂ ਦੀ ਸਨਸਤ ਕਰਕੇ ਦੋ ਜਿਨ੍ਹਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਏ ਨੇ ਮੁਕੱਦਮਾ ਨੰਬਰ 14 ਨਾਲ ਜਿਹੜਾ ਇਹਨਾਂ ਦੇ ਖਿਲਾਫ ਦਰਜ ਕਰ ਦਿੱਤਾ ਗਿਆ ਵਾ ਤਫਤੀਸ਼ ਜਾਰੀ ਆ ਜੋ ਵੀ ਤੱਥ ਅੱਗੇ ਆਉਣਗੇ ਉਹ ਆਪ ਜੀ ਨੂੰ ਦੱਸਿਆ ਜਾਵੇਗਾ ਇਹ ਕਿੱਥੋਂ ਦੇ ਰਹਿਣ ਵਾਲੇ ਕੋਈ ਥੋੜਾ ਬੋਤਾ ਵਾਕਿਆ ਇੱਕ ਤਬੁਰਜੀ ਦਾ ਤੇ ਇੱਕ ਤਾਰਾਗੜ ਦਾ ਵਾ ਜਿਹੜਾ ਤਾਰਾਗੜ ਵਾਲਾ ਚੋਰ ਹੈ ਇਹਦੇ ਖਿਲਾਫ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ ਤੇ ਜਿਹੜਾ ਤਬੁਰਜੀ ਵਾਲਾ ਜਾਂ ਤਾਰਾਗੜ ਵਾਲਾ ਇਹ ਨਸ਼ੇ ਦੇ ਵੀ ਕੋਈ ਆਦੀ ਹੈ ਜਾਂ ਕਿਦਾਂ ਨਹੀਂ ਇਹਨਾਂ ਦੇ ਵਿੱਚ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਮਾਲ ਵੀ ਕੋਈ ਰਿਕਵਰ ਹੋਇਆ ਇਹਨਾਂ ਕੋਲੋਂ ਥੋੜਾ ਮਾਲ ਰਿਕਵਰ ਹੋਇਆ ਵਾ ਜਿਹੜੇ ਦੋ ਫਰਾਂ ਨੇ ਉਹਨਾਂ ਨੂੰ ਉਹਨਾਂ ਨੂੰ ਫੜ ਕੇ ਰਿਕਵਰੀ ਕੀਤੀ ਗਈ ਤੇ ਇਹਨਾਂ ਨੇ ਕੋਈ ਹੋਰਾਂ ਬਾਰੇ ਦੱਸਿਆ ਕਿ ਕਿੱਥੇ ਜਾ ਕੇ ਲੁਕੇ ਨੇ ਜਾਂ ਕਿਵੇਂ ਨੇ ਨਹੀਂ ਇਹਨਾਂ ਨੂੰ ਨੇ ਘਰਾਂ ਬਾਰੇ ਦੱਸਿਆ ਜਿ ਇਹਨਾਂ ਦੇ ਘਰਾਂ ਨੂੰ ਤਾਲੇ ਲੱਗੇ ਨੇ ਘਰ ਦੇ ਵਿੱਚ ਕੋਈ ਨਹੀਂ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਸਤਾਰ ਕੀਤਾ ਜਾਏਗਾ ਦੇ ਵਿੱਚ ਮੁਖਰਦੀਤ ਇਤਲਾਹ ਰਹੀ ਹੈ ਸੀਸੀਟੀਵੀ ਕੈਮਰੇ ਫੋਟੋ ਦੀ ਵੀ ਕਾਫੀ ਅਹਿਮਿਤ ਰਹੀ ਹੈ ਉਸ ਅਧਾਰ ਤੇ ਅਸੀਂ ਫੜਿਆ ਫੋਟੋ ਹੀ ਦਿਖਾ ਕੇ ਮੁਖਰ ਨੂੰ ਫਿਰ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਇਹਨਾਂ ਦੇ ਪਰਚਾ ਦਰਜ ਕਰਕੇ ਰਿਪੋਰਟ ਚ ਪੇਸ਼ ਕਰ ਰਹੇ ਇਹਨਾਂ ਦਾ ਵਾਪਸੀ ਡਿਮਾਂਡ ਲੈ ਆ ਰਹੇ ਆ